ਦਾ ਕੀ ਬਣ ਸਕਦਾ। ਉਹਨੇ ਉਹਨਾਂ ਨੂੰ ਡਰਾ ਕੇ ਕਹਿੰਦਾ ਇਹਨਾਂ ਦੀ ਮੌਤ ਹੋ ਜਾਣੀ ਆ, ਇਹਨਾਂ ਦੇ ਚੂਲਾ ਪਾ ਦਿਓ। ਔਰ ਚੂਲੇ ਦੀ ਮੰਗ ਉਹਨੇ ਰੁਪਈਆ ਵੀਹ ਹਜ਼ਾਰ ਰੱਖੀ ਵੀ ਮੈਨੂੰ ਵੀਹ ਹਜ਼ਾਰ ਰੁਪਈਆ ਦਿਓ, ਮੈਂ ਫੇਰ ਚੂਲਾ ਪਾਉਣਾ। ਜਦ ਕਿ ਜਿਹੜੀ ਸਰਕਾਰ ਆ ਉਹ ਇਸ ਗੱਲ ਦੇ ਵਾਅਦੇ ਕਰ ਰਹੀ ਆ ਵੀ ਗਰੀਬਾਂ ਦਾ ਜਿਹੜਾ ਸਿਵਲ ਹਸਪੀਟਲ ਵਿੱਚ ਇਲਾਜ ਆ, ਉਹਦੀ ਜਿਹੜੀ ਜੇ ਸਿਵਲ ਹਸਪੀਟਲ ਵਿੱਚ ਜਿਹੜੀ ਉਹਨੂੰ ਦਵਾਈ ਲਿਖੀ ਆ, ਇਹ ਅਸੀਂ ਨਹੀਂ ਕਹਿ ਰਹੇ, ਇਹ ਪੰਜਾਬ ਦੇ ਮੁੱਖ ਮੰਤਰੀ ਸ਼੍ਰੀਮਾਨ ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਜੇ ਸਿਵਲ ਹਸਪੀਟਲ ਵਿੱਚ ਜਿਹੜੀ ਸਿਵਲ ਹਸਪੀਟਲ ਦਾ ਡਾਕਟਰ ਕੋਈ ਦਵਾਈ ਲਿਖਦਾ ਆ, ਤਾਂ ਉਹ ਜੇ ਦਵਾਈ ਇੱਥੇ ਦੇ ਮੈਡੀਕਲ ਅੰਦਰਲੇ ਵਿੱਚ ਅਵੇਲੇਬਲ ਨਹੀਂ ਹੈਗੀ, ਤਾਂ ਉਹਨੂੰ ਸਿਵਲ ਹਸਪੀਟਲ ਦਾ ਡਾਕਟਰ ਆਪਣੀ ਕੁਰਸੀ ਤੋਂ ਉੱਠ ਕੇ ਬਾਹਰੋਂ ਮੈਡੀਕਲ ਤੋਂ ਲਿਆ ਕੇ ਉਹਨੂੰ ਪ੍ਰੋਵਾਈਡ ਕਰਵਾਊਗਾ।
ਦਾਨੀ ਭਾਈ ਕਿੱਥੇ ਆ? ਕਿੱਥੇ ਆ ਮੈਂ ਪੁੱਛਿਆ। ਇੱਥੇ ਸਿਵਲ ਹਸਪੀਟਲ ਪਹੁੰਚੋ, ਅਸੀਂ ਧਰਨਾ ਲਾ ਕੇ ਬੈਠੇ। ਹਾਂਜੀ ਭਾਜੀ।
ਔਰ ਇਹ ਜਿਹੜੀਆਂ ਉਹਨਾਂ ਦੀਆਂ ਗੱਲਾਂ ਆ, ਕੀ ਇਹ ਦੋਗਲੀਆਂ ਖੋਖਲੀਆਂ ਨਜ਼ਰ ਆ ਰਹੀਆਂ?
ਹੋਰ ਹੋਰ
ਅਸੀਂ ਫਗਵਾੜਾ ਵਿੱਚ ਇਹ ਗੱਲ ਦੱਸਣ ਆਏ ਆ ਇਹਨਾਂ ਨੂੰ, ਸਿਵਲ ਹਸਪੀਟਲ ਵਾਲਿਆਂ ਨੂੰ, ਬਈ ਇਹ ਜਿਹੜਾ ਤੁਸੀਂ ਦੋਗਲਾਪਣ ਦਿਖਾ ਰਹੇ ਹੋ, ਇੱਕ ਗਰੀਬ ਪਰਿਵਾਰ ਕੋਲੋਂ ਚੂਲੇ ਦੇ ਨਾਂ ਦੇ ਪਾਉਣ ਤੇ ਡਰ ਪਾ ਕੇ, ਉਹਨੂੰ ਮੌਤ ਦਾ ਡਰ ਦੇ ਕੇ ਉਹਦੇ ਕੋਲ ਵੀਹ ਹਜ਼ਾਰ ਰੁਪਈਆ ਆਪਣੀ ਆਪਣੀ ਪਾਕਟ ਵਿੱਚ ਜਿਹੜਾ ਤੁਸੀਂ ਪਾਇਆ, ਤੁਹਾਨੂੰ ਪੰਜਾਬ ਸਰਕਾਰ ਜਿਹੜੀ ਆ ਲੱਖ ਲੱਖ, ਡੇਢ ਡੇਢ, ਦੋ ਦੋ ਲੱਖ ਰੁਪਈਆ ਤਨਖਾਹ ਦਿੰਦੀ ਆ।
ਕਰ ਲਓ ਕਰ ਲਓ, ਜਲਦੀ ਆ ਜਾਓ।
ਕੀ ਉਹ ਗਰੀਬਾਂ ਦੀ ਲੁੱਟ ਖਸੁੱਟ ਕਰਨ ਲਈ ਇਹਨਾਂ ਨੂੰ ਤਨਖਾਹ ਦਿੰਦੀ ਆ? ਔਰ ਜਿਹੜਾ ਗਰੀਬ ਆ ਉਹ ਕਿਸ ਦਰ ਤੇ ਜਾ ਕੇ ਜਿਹੜਾ ਖੜਾ ਹੋਵੇ ਤਾਂ ਜੋ ਜਿਹੜਾ